ਪਹਿਲਾਂ ਤੇ ਤੁਸੀਂ ਇਸ ਗੁਰਦਾਸਪੁਰ ਦੀ ਮੁਕੇਰੀਆਂ ਰੋਡ ਦੀਆਂ ਤਸਵੀਰਾਂ ਤੇ ਟੋਏ ਵੇਖ ਲਓ। ਤਸਵੀਰਾਂ ਦੇ ਵਿੱਚ ਪਹਿਲਾਂ ਤੁਸੀਂ ਉਹਨਾਂ ਗੱਡੀਆਂ ਦੀ ਤਸਵੀਰਾਂ ਵੇਖੋ ਜਿਹੜੀਆਂ ਟੋਏ ਦੇ ਵਿੱਚ ਵੱਜ ਕੇ ਆਪਣੇ ਗੁਰਦਾਸਪੁਰ ਸ਼ਹਿਰ ਵੱਲ ਨੂੰ ਜਾ ਰਹੀਆਂ ਨੇ। ਪਹਿਲਾਂ ਤੇ ਤੁਸੀਂ ਇਸ ਗੁਰਦਾਸਪੁਰ ਦੀ ਮੁਕੇਰੀਆਂ ਰੋਡ ਦੀਆਂ ਤਸਵੀਰਾਂ ਤੇ ਟੋਏ ਵੇਖ ਲਓ। ਗੁਰਦਾਸਪੁਰ ਸ਼ਹਿਰ ਦਾ ਇਹ ਮੁਕੇਰੀਆਂ ਰੋਡ ਹੈ ਔਰ ਪੁਰਾਣਾ ਸ਼ਾਲਾ ਚੌਂਕ ਟੱਪਣ ਤੋਂ ਬਾਅਦ ਦਾਊਵਾਲ ਨਾਕੇ ਤੱਕ ਲਗਾਤਾਰ ਇਸ ਸੜਕ ਤੇ ਜਿਹੜੇ ਟੋਏ ਨੇ, ਉਹਨਾਂ ਟੋਇਆਂ ਦੀ ਵਜ੍ਹਾ ਦੇ ਨਾਲ ਰੋਜ਼ ਕੋਈ ਨਾ ਕੋਈ ਵੱਡਾ ਹਾਦਸਾ ਹੋ ਰਿਹਾ। ਲੇਕਿਨ ਉਹ ਹਾਦਸੇ ਦੀ ਖਬਰ ਜਦੋਂ ਪ੍ਰਸ਼ਾਸਨ ਤੱਕ ਜਾਂਦੀ ਹੈ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਜਿਹੜਾ ਕਿ ਐਕਸ਼ਨ ਨਹੀਂ ਲਿਆ ਜਾਂਦਾ ਔਰ ਨਾ ਹੀ ਇਹਨਾਂ ਟੋਇਆਂ ਨੂੰ ਭਰਨ ਵਾਸਤੇ ਕੋਈ ਪੈਚ ਵਰਕ ਕਰਵਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਪਹਿਲਾਂ ਤੁਸੀਂ ਉਹਨਾਂ ਗੱਡੀਆਂ ਦੀ ਤਸਵੀਰਾਂ ਵੇਖੋ ਜਿਹੜੀਆਂ ਟੋਏ ਦੇ ਵਿੱਚ ਵੱਜ ਕੇ ਆਪਣੇ ਗੁਰਦਾਸਪੁਰ ਸ਼ਹਿਰ ਵੱਲ ਨੂੰ ਜਾ ਰਹੀਆਂ ਨੇ। ਸਵਾ ਸਵਾ ਦੋ ਫੁੱਟ ਦੇ ਟੋਏ ਔਰ ਲੋਕ ਜਿਹੜੇ ਨੇ, ਇਹ ਇੱਕ ਸਾਈਡ ਹੋਰ ਵਿਖਾਈ ਜਾਏ, ਜਿਹੜੇ ਸੜਕ ਦੇ ਬਿਲਕੁਲ ਕਿਨਾਰੇ ਉਹ ਵੀ ਟੁੱਟ ਚੁੱਕੇ ਨੇ। ਕਾਰਨ ਕੀ ਹੈ? ਕਾਰਨ ਹੈ ਕਿ ਛੇ ਮਹੀਨੇ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਇਸ ਇਲਾਕੇ ਦੇ ਵਿੱਚ ਹੜ੍ਹ ਆਇਆ ਸੀ ਔਰ ਹੜ੍ਹ ਆਉਣ ਤੋਂ ਬਾਅਦ ਇਹ ਗੁਰਦਾਸਪੁਰ ਦੀ ਜਿਹੜੀ ਮੁਕੇਰੀਆਂ ਰੋਡ ਟੋਟਲ ਛਤੀਗ੍ਰਸਤ ਹੋ ਗਈ, ਜਿਹਦੀ ਰਿਪੇਅਰ ਵਾਸਤੇ ਪੰਜਾਬ ਸਰਕਾਰ ਵੱਲੋਂ ਸ਼ਾਇਦ ਕੋਈ ਫੰਡ ਜਾਰੀ ਨਹੀਂ, ਜਿਹਦੇ ਕਰਕੇ ਰੋਜ਼ ਇਸ ਸੜਕ ਤੇ ਹਾਦਸੇ ਵਾਪਰ ਰਹੇ ਨੇ। ਲੇਕਿਨ ਹੁਸ਼ਿਆਰਪੁਰ ਜ਼ਿਲ੍ਹਾ ਵੀ ਸਾਡੇ ਪੰਜਾਬ ਦਾ ਹੀ ਆ। ਹੁਸ਼ਿਆਰਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਹੜ੍ਹ ਤੋਂ ਬਾਅਦ ਉਸੇ ਵੇਲੇ ਹੀ ਜਿਹੜੀ ਅਹ, ਮੁਕੇਰੀਆਂ ਵਾਲੀ ਸਾਈਡ ਦੀ ਸੜਕ ਸੀ, ਉਹਨੂੰ ਰਿਪੇਅਰ ਕਰਵਾ ਦਿੱਤਾ ਗਿਆ, ਉੱਥੇ ਪੈਚ ਵਰਕ ਵੀ ਕਰਾ ਦਿੱਤਾ ਗਿਆ ਔਰ ਜਿਹੜਾ ਮਿਕਸ ਉੱਥੇ ਲੁੱਕ ਵੀ ਜਿਹੜੀ ਉਹ ਪਾ ਦਿੱਤੀ ਗਈ। ਲੇਕਿਨ ਗੁਰਦਾਸਪੁਰ ਦੇ ਜਿਹੜੀ ਅਫਸਰਸ਼ਾਹੀ ਆ, ਉਹਨਾਂ ਵੱਲੋਂ ਇਸ ਸੜਕ ਦੀ ਕੋਈ ਸਾਰ ਨਹੀਂ ਲਈ ਜਾ ਰਹੀ, ਨਾ ਹੀ ਇਸ ਸੜਕ ਦੀ ਜਿਹੜੀ ਕਿਸਮਤ ਖੁੱਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਬਿਲਕੁਲ ਸਾਂਝੀ ਕੀਤੀਆਂ, ਲੋਕਾਂ ਦੀ ਵੀ ਤੁਹਾਨੂੰ ਗੱਲ ਸੁਣਾਉਂਦੇ ਆ ਕਿ ਲੋਕ ਇਸ ਬੱਚੇ ਜਿਹੜੇ ਰੋਜ਼ ਕਾਲਜ ਸਕੂਲ ਪੇਪਰ ਦੇਣ ਜਾਂਦੇ ਨੇ, ਉਹ ਕਿੰਨੇ ਪਰੇਸ਼ਾਨ ਨੇ। ਇਹ ਸੜਕ ਤੋਂ ਲੰਘੇ ਇੱਕ ਵਾਰੀ।
ਜੀ, ਇਹ ਜਦੋਂ ਦਾ ਹੜ੍ਹ ਆਇਆ ਉਦੋਂ ਦੀ ਸੜਕ ਟੁੱਟੀ ਆ ਜੀ ਭਾਜੀ। ਇੱਥੋਂ ਜੀ ਹਰ ਇੱਕ ਨੂੰ ਬਹੁਤ ਤਕਲੀਫ ਹੁੰਦੀ ਆ, ਜੋ ਗੰਨੇ ਦੀਆਂ ਟਰਾਲੀਆਂ ਦੀ ਵਜ੍ਹਾ ਨਾਲ ਇੱਥੇ ਬਹੁਤ ਸਾਰੀ ਟ੍ਰੈਫਿਕ ਹੋ ਜਾਂਦੀ, ਐਕਸੀਡੈਂਟ ਹੁੰਦੇ ਆ। ਸਾਡੀ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਆ ਕਿ ਇੱਥੋਂ ਇੱਕ ਚੱਕਰ ਮਾਰੋ, ਇੱਕ ਵਾਰੀ ਇਹ ਸੜਕ ਬਣਾ ਦਿਓ। ਇਹ ਗੁਰਦਾਸਪੁਰ ਤੱਕ ਸਾਰੀ ਟੁੱਟੀ ਪਈ ਆ ਜੀ। ਇਹ ਜੋ ਕਿ ਇਹ ਟੁੱਟੀ ਜਦੋਂ ਦਾ ਜੀ ਹੜ੍ਹ ਆਇਆ ਵਾ ਜੀ।
ਜੀ, ਕੀ ਨਾਂ ਜੀ?
ਰੁਲਦੱਤ ਸਿੰਘ ਭਾਜੀ।
ਕਿਹੜਾ ਰੋਡ ਜਿਆ?
ਇਹ ਪੁਰਾਣਾ ਸ਼ਾਲਾ ਮੁਕੇਰੀਆਂ ਰੋਡ।
ਜਿਵੇਂ ਤੁਸੀਂ ਹੈਂਡੀਕੈਪ, ਕੀ ਸਮੱਸਿਆ ਆ ਰਹੀ ਤੁਹਾਨੂੰ ਰੋਡ?
ਇਹ ਰੋਡ ਤੇ ਬਹੁਤ ਮਾੜਾ ਹਾਲ ਆ ਸਰ, ਬਹੁਤ ਜ਼ਿਆਦਾ ਗਲ ਰਸਤਾ ਮਾੜਾ ਵਾ, ਇਹ ਬਣਨਾ ਚਾਹੀਦਾ ਜਲਦੀ ਤੋਂ ਜਲਦੀ। ਟੋਏ ਟਿੱਬੇ ਬਹੁਤ ਆ ਇੱਥੇ, ਐਕਸੀਡੈਂਟ ਦਾ ਹੋਣ ਦਾ ਖਤਰਾ।
ਹਾਦਸੇ ਵੀ ਹੋ ਰਹੇ ਆ?
ਹਾਂਜੀ, ਹਾਦਸੇ ਵੀ ਹੋ ਰਹੇ।
ਹੁਣ ਇੱਥੇ ਕੋਈ ਹਾਦਸਾ ਵੀ ਹੋਇਆ ਵਾ ਥੋੜ੍ਹੀ ਦੇਰ?
ਹਾਂਜੀ ਹਾਂਜੀ ਸਰ।
ਗੱਡੀ ਇੱਕ ਵੱਜੀ ਹੈ।
ਹਾਂਜੀ ਸਰ। ਭਾਜੀ, ਇਹ ਬਹੁਤ ਜਦੋਂ ਦਾ ਹੜ੍ਹ ਆਇਆ ਉਦੋਂ ਦਾ ਬਹੁਤ ਔ- ਔਖਾ ਟਾਈਮ ਆ ਰਿਹਾ ਹੈ। ਸੜਕ ਬਹੁਤ ਖਰਾਬ ਆ, ਇਹ ਜਲਦੀ ਤੋਂ ਜਲਦੀ ਬਣਨੀ ਚਾਹੀਦੀ। ਹੈਂਡੀਕੈਪਟ ਵਾਸਤੇ ਵੀ ਮਾੜਾ ਰਸਤਾ ਹੈ ਬਹੁਤ। ਟੋਏ ਟਿੱਬ
ਹੁਣ ਜੀ ਤੁਸੀਂ ਈ ਰਿਕਸ਼ੇ ਤੇ ਆ ਰਹੇ ਹੋ, ਤੁਹਾਨੂੰ ਕੀ ਸਮੱਸਿਆ ਆ ਰਹੀ?
ਹਾਂਜੀ, ਇਹੀ ਟੋਏ ਟਿੱਬੇ ਬਹੁਤ ਸਰ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਕਹਿੰਦੇ ਹਾਂ ਕਿ ਜਲਦੀ ਤੋਂ ਜਲਦੀ ਬਣਨੀ ਚਾਹੀਦੀ ਹੈ।
ਠੀਕ ਹੈ, ਸਾਨੂੰ ਬੋਲੇ।